ਤੁਸੀਂ ਇਹ ਦੱਸੋ ਕਿ ਸਾਡੇ ਕਾਲਜ 'ਚ ਵਿਦਿਆਰਥੀਆਂ ਕੋਲ 50% ਰਿਜ਼ਲਟ ਤੱਕ ਪੂਰਾ ਨਹੀਂ ਹੁੰਦਾ, ਕੀ ਅਸੀਂ ਉਹਨਾਂ ਯੂਨੀਵਰਸਿਟੀਆਂ ਨਾਲ ਕੰਪੀਟ ਕਰ ਪਾਵਾਂਗੇ? ਤਾਂ ਇਹਦਾ ਸਾਫ਼-ਸਾਫ਼ ਮਤਲਬ ਆ ਕਿ ਜਿਹੜਾ ਹੀ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਊਗੀ, ਸਾਡੇ ਕਾਲਜ ਨੂੰ ਆਖਰ ਤੇ ਅੰਬਾਨੀ ਅਡਾਨੀ ਸਾਂਭਣਗੇ।
ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਰਕਾਰ ਦੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਜਿਹੜੀ ਸਾਡੀ ਹੁਣ 10,000 ਤੋਂ 12,000 ਫੀਸ ਹੈਗੀ, ਇਹ 30 ਤੋਂ 40,000 ਤੱਕ ਹੋ ਜਾਣੀ ਹੈਗੀ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar Times YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ।
ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਰਕਾਰ ਦੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ।
ਜਿਹੜੀ ਉਹ ਮੂੰਹ 'ਚ ਘੁੱਗਰੀਆਂ ਪਾਈ ਬੈਠੀ ਹੈ ਇਸ ਮਾਮਲੇ ਤੇ। ਹਰਿਆਣੇ 'ਚ ਇੱਕ ਵੀ ਸਰਕਾਰੀ ਕਾਲਜ ਹਜੇ ਤੱਕ ਪ੍ਰਾਈਵੇਟ ਨਹੀਂ ਹੋਇਆ। ਉਹ ਹਿਮਾਚਲ ਦੇ ਵਿੱਚ ਕੋਈ ਵੀ ਜਿਹੜਾ ਸਰਕਾਰੀ ਕਾਲਜ ਉਹ ਹਜੇ ਤੱਕ ਪ੍ਰਾਈਵੇਟ ਨਹੀਂ ਹੋਇਆ। ਫਿਰ ਸਾਡੇ ਪੰਜਾਬ 'ਚ ਹੀ ਏਦਾਂ ਕਿਉਂ ਹੋ ਰਿਹਾ? ਇਹਦੇ ਤੇ ਸਾਡੀ ਪੰਜਾਬ ਸਰਕਾਰ ਹਜੇ ਤੱਕ ਚੁੱਪ ਆ। ਇਸ ਕਰਕੇ ਅਸੀਂ ਬੋਲ ਰਹੇ ਹਾਂ। ਸਾਰਿਆਂ ਨੂੰ ਬੇਨਤੀ ਆ ਕਿ ਇਹ ਸਾਡੀ ਲੜਾਈ ਆ ਜਿਹੜੀ, ਉਹਦਾ ਅੱਜ ਇੱਕ ਹਿੱਸਾ ਜ਼ਰੂਰ ਹੈ ਇਹ ਜਿਹੜਾ ਪ੍ਰੋਗਰਾਮ ਆ, ਪਰ ਸਾਡੀ ਲੜਾਈ ਇੱਥੇ ਰੁਕਣੀ ਨਹੀਂ ਹੈਗੀ। ਅਸੀਂ ਇਸ ਤੋਂ ਅੱਗੇ ਤੱਕ ਜਾਣਾ ਆ। ਤੇ ਹੁਣ ਨਾਲ ਬੇਨਤੀ ਆ ਕਿ ਜਿੰਨਾ ਆਪਦਾ ਜ਼ੋਰ ਆ, ਬਾਂਹ ਖੜੀ ਕਰਕੇ ਸਾਰਿਆਂ ਨੂੰ ਉੱਚੀ ਆਵਾਜ਼ 'ਚ ਨਾਰੇ ਦਾ ਜਵਾਬ ਨਾਰੇ 'ਚ ਦੇਣਾ ਆ। ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਟੂਡੈਂਟਸ ਯੂਨੀਅਨ ਜਿੰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲਜ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਕਾਲਜ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਨਵੀਂ ਸਿੱਖਿਆ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲਜ ਪ੍ਰਾਈਵੇਟ ਹੋਣ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਾਡਾ ਬੌਧਿਕ ਪੱਧਰ ਉੱਚਾ ਹੋਊਗਾ, ਇਹ ਮਤ ਭੁਲੇਖਾ ਰੱਖਿਓ। ਫਿਰ ਉਹਦੇ ਨਾਲ ਕੋਈ ਆਈਏਐਸ ਨਿਕਲੂਗਾ, ਕੋਈ ਪੀਸੀਐਸ ਕਲੀਅਰ ਕਰੂਗਾ, ਉਹ ਸਾਡੇ ਚੋਂ ਨਹੀਂ ਕੋਈ ਨਿਕਲਣਾ, ਕਿਉਂਕਿ ਸਾਡੇ ਕੋਲ ਸਿੱਖਿਆ ਹੀ ਨਹੀਂ ਰਹਿਣੀ। ਜਾਣਗੀਆਂ ਕਿਵੇਂ? ਸਿੱਧੇ ਸ਼ਬਦਾਂ 'ਚ ਉਹ 'ਚ ਵੀ ਨਹੀਂ ਸੀ ਲਿਖਿਆ ਵੀ ਤੁਹਾਡੀਆਂ ਜ਼ਮੀਨਾਂ ਜਾਣਗੀਆਂ, ਉਹ 'ਚ ਵੀ ਟੇਢੇ ਢੰਗ ਨਾਲ ਲਿਖਿਆ ਹੋਇਆ ਸੀ। ਇਹ ਸਿੱਖਿਆ ਹੀ ਸੀ ਜਿਹਨੇ ਸਾਨੂੰ ਉਹ ਕਾਨੂੰਨ ਪੜ੍ਹਨ ਲਾਇਕ ਬਣਾਇਆ। ਉਹ ਕਹਿੰਦੇ ਵੀ ਇਹ ਜਿਹੜੀ ਇਹਨਾਂ ਨੂੰ ਦੱਸਦੀ ਆ ਕਿ ਤੁਹਾਡੇ ਹਿੱਸੇ ਦੀ ਰੋਟੀ ਲੈ ਕੇ ਕੌਣ ਜਾ ਰਿਹਾ।
ਇਸ ਕਰਕੇ ਇਹ ਮਸਲਾ ਇਕੱਲਾ ਸਾਡੇ ਕਾਲਜ ਬਚਾਉਣ ਦਾ ਨਹੀਂ ਹੈ, ਇਹ ਮਸਲਾ ਸਾਡੀ ਸਿੱਖਿਆ ਬਚਾਉਣ ਦਾ, ਰਾਈਟ ਟੂ ਐਜੂਕੇਸ਼ਨ ਬਚਾਉਣ ਦਾ ਆ। ਉਹਦੇ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਜਿਹੜਾ ਇਹਦੇ ਖਿਲਾਫ ਲੜੀਏ, ਕਾਲਜ ਨੂੰ ਬਚਾਈਏ ਤੇ ਉਹਦੇ ਸਾਡਾ ਕਾਲਜ ਜਿਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਇਕੱਠੇ ਹੋ ਰਹੇ ਆ। ਤੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਜੇ ਤਾਂ ਉਹ ਸਾਡੇ ਹੱਕ 'ਚ ਨੇ ਕਿ ਕਾਲਜ ਸਰਕਾਰੀ ਰਹਿਣਾ ਚਾਹੀਦਾ, ਪ੍ਰਾਈਵੇਟ ਨਹੀਂ ਹੋਣਾ ਚਾਹੀਦਾ, ਤਾਂ ਉਹ ਆਸੇ-ਪਾਸੇ ਖੜ ਕੇ ਤਮਾਸ਼ਾ ਦੇਖਣ ਦੀ ਬਜਾਏ ਇਸ ਮੁਜ਼ਾਹਰੇ ਦਾ ਜਿਹੜਾ ਹੈਗਾ ਉਹ ਹਿੱਸਾ ਬਣਨ, ਇਸ ਇਕੱਠ ਦਾ ਹਿੱਸਾ ਬਣਨ, ਤਾਂ ਜੋ ਅਸੀਂ ਆਪਦੇ ਕਾਲਜ ਨੂੰ ਬਚਾ ਸਕੀਏ। ਦੂਜੀ ਗੱਲ, ਅਸੀਂ ਬੈਠੇ ਆ, ਪਰ ਇਹ ਗਰਮੀ ਸਾਨੂੰ ਝੱਲਣੀ ਪੈਣੀ ਹੈ। ਆਟੋਨੋਮਸ ਦਾ ਕੀ ਮਾਮਲਾ ਆ, ਉਹਦੇ ਬਾਰੇ ਅਸੀਂ ਪਿਛਲੇ 10 ਦਿਨਾਂ ਤੋਂ ਲਗਾਤਾਰ ਕਾਲਜ ਦੇ ਵਿੱਚ ਪ੍ਰਚਾਰ ਰਹੇ ਆ ਕਿ ਆਟੋਨੋਮਸ ਦਾ ਜੇ ਅਸੀਂ ਸੌਖੇ ਸ਼ਬਦਾਂ ਦੇ ਵਿੱਚ ਅਨੁਵਾਦ ਕਰੀਏ ਤਾਂ ਉਹਦਾ ਮਤਲਬ ਹੈ ਪ੍ਰਾਈਵੇਟ। ਉਹ ਕਿਵੇਂ ਕਿ ਆਟੋਨੋਮਸ ਦੀ ਜਿਹੜੀ ਪਾਲਿਸੀ ਆ, ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆਈ ਆ 2020 ਦੇ ਵਿੱਚ, ਉਹਦੇ ਵਿੱਚ ਤਿੰਨ ਤਰ੍ਹਾਂ ਦੇ ਐਜੂਕੇਸ਼ਨ ਸੰਸਥਾਵਾਂ ਦੇ ਬਾਰੇ ਲਿਖਿਆ ਹੋਇਆ। ਪਹਿਲਾ ਰਿਸਰਚ ਯੂਨੀਵਰਸਿਟੀ, ਦੂਜਾ ਟੀਚਿੰਗ ਯੂਨੀਵਰਸਿਟੀ, ਤੀਜਾ ਹੈਗਾ ਚੱਲਦੀਆਂ ਨੇ, ਚਾਹੇ ਉਹ ਪੰਜਾਬੀ ਯੂਨੀਵਰਸਿਟੀ ਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉਹ ਕਹਿੰਦੇ ਇਹਨਾਂ ਦੀ ਲੋੜ ਨਹੀਂ ਹੈਗੀ, ਆਟੋਨੋਮਸ ਕਾਲਜ ਬਣਾਓ ਜਿਹਨੂੰ ਯੂਨੀਵਰਸਿਟੀ ਦੀ ਐਫੀਲੀਏਸ਼ਨ ਦੀ ਲੋੜ ਨਾ ਹੋਵੇ, ਜਿਹੜੀ ਆਪਦੇ ਆਪ 'ਚ ਇੱਕ ਯੂਨੀਵਰਸਿਟੀ ਹੋਵੇ। ਹੁਣ ਤੁਸੀਂ ਦੱਸੋ ਕਿ ਜੇ ਨੋਟ RBI ਤੋਂ ਛਪਦਾ, ਉਹਦੀ ਵੁੱਕਤ ਤਾਂ ਆ ਜੇ ਕਿਹੜਾ ਜਾਓ। ਇਹ ਸਾਡਾ ਕੋਈ ਕੱਲਾ ਮਸਲਾ ਨਹੀਂ ਹੈ। ਜੇ ਕਾਲਜ ਪ੍ਰਾਈਵੇਟ ਹੁੰਦਾ, ਸਾਡੇ ਕੱਲਿਆਂ ਦੇ ਪੇਟ ਦੀ ਹੋਣੀ ਹੋਣੀ, ਸਾਰਿਆਂ ਨਾਲੋਂ ਵਧੀਆ ਆ ਕਿ ਹੁਣ ਇਕੱਠੇ ਹੋਈਏ। ਆਟੋਨੋਮਸ ਦੇ ਵਿੱਚ ਉਹਨਾਂ ਨੇ ਕੀ ਰੱਖਿਆ ਕਿ ਕਾਲਜਾਂ ਦਾ ਫੀਸ ਸਟਰਕਚਰ ਆਪ ਤੈਅ ਕਰ ਸਕਦਾ, ਕਾਲਜ 'ਚ ਪ੍ਰੋਫੈਸਰ ਰੱਖਣੇ ਆ ਕਿ ਕੱਢਣੇ ਆ, ਇਹ ਕਾਲਜ ਆਪ ਤੈਅ ਕਰ ਸਕਦਾ, ਕਾਲਜ 'ਚ ਸਿਲੇਬਸ ਕਾਲਜ ਆਪ ਤੈਅ ਕਰੂਗਾ, ਕਾਲਜ 'ਚ ਡਿਗਰੀਆਂ ਕਾਲਜ ਆਪ ਦੇਊਗਾ। ਸਿਲੇਬਸ ਤੈਅ ਕਰਨਾ ਤੇ ਡਿਗਰੀਆਂ ਦੇਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇਹਦੇ ਲਈ ਇੱਕ ਪੂਰੇ ਸੂਰੇ ਢਾਂਚੇ ਦੀ ਲੋੜ ਆ। ਜੇ ਯੂਨੀਵਰਸਿਟੀ ਸਿਲੇਬਸ ਤੈਅ ਕਰਦੀ ਆ ਤਾਂ ਉਹਦੇ ਕੋਲ ਵੱਡੇ ਵੱਡੇ ਸਿੱਖਿਆ ਸ਼ਾਸਤਰੀ ਨੇ ਜਿਹੜੇ ਸਿਲੇਬਸ ਦੇ ਉੱਤੇ ਬਹਿਸ ਕਰਦੇ ਆ ਕਿ ਕਿਹੜੀ ਕਲਾਸ ਸਟੂਡੈਂਟਸ ਨੂੰ ਪੜ੍ਹਾਉਣ ਯੋਗ ਹੈਗੀ ਆ ਤੇ ਕਿਹੜੀ ਨਹੀਂ। ਫੇਰ ਕਿਤੇ ਆ ਕੇ ਸਾਡੀਆਂ ਕਿਤਾਬਾਂ ਛਪਦੀਆਂ ਨੇ। ਕੀ ਸਾਡੇ ਕਾਲਜ ਕੋਲ ਐਡਾ ਢਾਂਚਾ ਹੈ? ਉਹਨਾਂ ਕੋਲ ਅਸੀਂ ਪੂਰਾ ਸਟਾਫ ਕਿੱਥੋਂ ਲੈ ਕੇ ਆਵਾਂਗੇ ਜਿਹੜਾ ਸਿਲੇਬਸ ਵੀ ਤੈਅ ਕਰੇ ਤੇ ਜਿਹੜਾ ਡਿਗਰੀਆਂ ਵੀ ਦੇਵੇ? ਇਸ ਕਰਕੇ ਸਾਰਾ ਬੋਝ ਜਿਹੜਾ ਕਾਲਜ ਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀ ਆ। ਇਹਦੇ ਨਾਲ ਜਿਹੜੇ DPI ਕਾਲਜਾਂ ਵਾਲਾ ਸਾਡਾ ਡਿਪਾਰਟਮੈਂਟ ਆ, ਉਹ ਭੰਗ ਹੋਣਾ ਹੈ। ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਜਿਹੜਾ ਸਾਡੇ ਕਾਲਜਾਂ ਨੂੰ ਤੇ ਯੂਨੀਵਰਸਿਟੀਆਂ ਨੂੰ, ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਉਹਨਾਂ ਨਾਲ ਕੰਪੀਟ ਕਰਨਗੇ ਤੇ ਫਸਟ ਆਉਣਗੇ, ਉਹਨਾਂ ਨੂੰ ਗ੍ਰਾਂਟ ਦੇਣੀ ਆ। ਇਹ ਸਾਫ਼ ਸ਼ਬਦਾਂ 'ਚ ਲਿਖਿਆ ਹੋਇਆ ਨਵੀਂ ਸਿੱਖਿਆ ਨੀਤੀ 'ਚ, ਤੁਸੀਂ ਆਪ ਪੜ੍ਹ ਸਕਦੇ ਹੋ। ਤੁਸੀਂ ਇਹ ਦੱਸੋ ਕਿ ਸਾਡੇ ਕਾਲਜ 'ਚ ਵਿਦਿਆਰਥੀਆਂ ਕੋਲ 50% ਰਿਜ਼ਲਟ ਤੱਕ ਪੂਰਾ ਨਹੀਂ ਹੁੰਦਾ, ਕੀ ਅਸੀਂ ਉਹਨਾਂ ਯੂਨੀਵਰਸਿਟੀਆਂ ਨਾਲ ਕੰਪੀਟ ਕਰ ਪਾਵਾਂਗੇ?
ਤਾਂ ਇਹਦਾ ਸਾਫ਼-ਸਾਫ਼ ਮਤਲਬ ਆ ਕਿ ਜਿਹੜਾ ਹੀ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਊਗੀ, ਸਾਡੇ ਕਾਲਜ ਨੂੰ ਆਖਰ ਤੇ ਅੰਬਾਨੀ ਜਾਂ ਅਡਾਨੀ ਸਾਂਭਣਗੇ। ਇਹ ਕਾਲਜ ਜਿਹੜਾ ਸਾਡੇ ਪੁਰਖਿਆਂ ਦੀ ਜ਼ਮੀਨ ਤੇ ਬਣਿਆ, ਸਾਡੇ ਪੁਰਖਿਆਂ ਨੇ ਆਪਦੀਆਂ ਜ਼ਮੀਨਾਂ ਇਸ ਆਸ 'ਚ ਦਿੱਤੀਆਂ ਸੀ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨਗੀਆਂ, ਇੱਥੇ ਸਿੱਖਿਆ ਹਾਸਲ ਕਰਨਗੀਆਂ। ਇਸ ਕਰਕੇ ਨਹੀਂ ਸੀ ਆਪਦੀਆਂ ਜ਼ਮੀਨਾਂ ਦਿੱਤੀਆਂ ਕਿ ਕੋਈ ਅੰਬਾਨੀ ਅਡਾਨੀ ਆਵੇ ਤੇ ਇੱਥੋਂ ਜਿਹੜਾ ਮੁਨਾਫਾ ਪੈਦਾ ਕਰੇ। ਇਸ ਕਰਕੇ ਆਪਾਂ ਇਸ ਖਿਲਾਫ ਲੜ ਰਹੇ ਹਾਂ। ਆਟੋਨੋਮਸ ਦਾ ਮਤਲਬ ਸਿਰਫ ਇੰਨਾ ਕੁ ਆ। ਇਸ ਕਰਕੇ ਸਾਨੂੰ ਇਹਦੇ ਖਿਲਾਫ ਲੜਨਾ ਚਾਹੀਦਾ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਵੀਂ ਸਿੱਖਿਆ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਮੇਰਾ ਨਾਮ ਜੀ ਕਮਲਦੀਪ ਕੌਰ ਹੈ। ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਆ। ਅੱਜ ਅਸੀਂ ਸਰਕਾਰੀ ਕਾਲਜ ਮਲੇਰਕੋਟਲਾ ਦੇ ਵਿੱਚ ਕੇਂਦਰ ਤੇ ਪੰਜਾਬ ਸਰਕਾਰ ਦੀ ਅਰਥੀ ਫੂਕ ਰਹੇ ਹਾਂ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵੱਡੇ 8 ਸਰਕਾਰੀ ਕਾਲਜਾਂ ਨੂੰ ਕੇਂਦਰ ਸਰਕਾਰ ਵੱਲੋਂ, UGC ਵੱਲੋਂ ਜਿਹੜਾ ਹੈਗਾ ਆ, ਉਹ ਖੁਦਮੁਖਤਿਆਰ ਕਰਨ ਦੇ ਨਾਮ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਕਾਲਜ ਆ ਜਿਹੜੇ ਉਹ ਖੁਦਮੁਖਤਿਆਰੀ ਦੇ ਲਈ UGC ਦੀ ਸਾਈਟ ਦੇ ਉੱਤੇ ਅਪਲਾਈ ਕਰਨ। ਇਹਦੇ ਲਈ ਕਾਲਜਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ। ਪਰ ਜਦੋਂ ਅਸੀਂ ਖੁਦਮੁਖਤਿਆਰੀ ਵਾਲੇ ਕਾਲਮ ਨੂੰ ਪੜ੍ਹਦੇ ਆ ਤਾਂ ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਕਾਲਜ ਆ ਜਿਹੜਾ ਉਹ ਆਪਦਾ ਫੀਸ ਸਟਰਕਚਰ ਆਪ ਤੈਅ ਕਰੂਗਾ, ਭਰਤੀਆਂ ਆਪ ਦੇਖੂਗਾ, ਸਿਲੇਬਸ ਆਪ ਤੈਅ ਕਰੂਗਾ ਤੇ ਇੱਥੋਂ ਦੀ ਡਿਗਰੀਆਂ ਵੀ ਆਪ ਦਊਗਾ। ਇਹਦਾ ਮਤਲਬ ਆ ਕਿ ਯੂਨੀਵਰਸਿਟੀ ਦੀ ਐਫੀਲੀਏਸ਼ਨ ਆ ਜਿਹੜੀ ਉਹ ਕਾਲਜ ਦੇ ਵਿੱਚੋਂ ਖਤਮ ਕਰ ਦਿੱਤੀ ਜਾਣੀ ਆ। ਗ੍ਰਾਂਟ ਦੇ ਮਸਲੇ ਦੇ ਉੱਤੇ ਇਹ ਕਿਹਾ ਗਿਆ ਆ ਕਿ ਜਿਹੜੇ ਪ੍ਰਾਈਵੇਟ ਕਾਲਜ ਨੇ ਉਹਨਾਂ ਦੇ ਨਾਲ ਇੱਕ ਕੰਪੀਟ ਕੀਤਾ ਜਾਊਗਾ, ਇੱਕ ਜਿਹੜੀ ਐਕਰੀਡੇਸ਼ਨ ਤੈਅ ਕੀਤੀ ਜਾਊਗੀ, ਉਹਦੇ ਵਿੱਚ ਜਿਹੜੇ ਕਾਲਜ ਟੌਪ ਤੇ ਆਉਣਗੇ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਗ੍ਰਾਂਟ ਜਾਰੀ ਕੀਤੀ ਜਾਊਗੀ। ਜਦ ਕਿ ਸਰਕਾਰੀ ਕਾਲਜਾਂ ਦੀ ਹਾਲਤ ਇਹ ਆ ਕਿ ਇੱਥੇ ਸਾਡੇ ਕੋਲ ਬਿਲਡਿੰਗਾਂ ਪੂਰੀਆਂ ਨਹੀਂ ਹੈਗੀਆਂ, ਸਾਡੀਆਂ ਕਲਾਸਾਂ ਗਰਾਊਂਡਾਂ ਦੇ ਵਿੱਚ ਲੱਗਦੀਆਂ ਨੇ, ਸਾਡੇ ਕੋਲ ਪ੍ਰੋਫੈਸਰ ਪੂਰੇ ਨਹੀਂ ਹੈਗੇ। ਸਾਡੇ ਇੱਥੇ ਹਿਸਟਰੀ ਦਾ ਸਿਰਫ ਇੱਕ ਪ੍ਰੋਫੈਸਰ ਆ, ਸਾਡੇ ਇੱਥੇ ਡਿਪਾਰਟਮੈਂਟਾਂ ਦੇ ਵਿੱਚ ਪ੍ਰੋਫੈਸਰ ਪੂਰੇ ਨਹੀਂ ਹੈਗੇ, ਇਨਫਰਾਸਟ੍ਰਕਚਰ ਪੂਰਾ ਨਹੀਂ ਹੈ। ਸਾਡੇ ਕਾਲਜ ਦਾ PTA block ਆ, ਉਹਦੇ ਵਿੱਚ ਜਿਹੜਾ ਜ਼ਿਲ੍ਹੇ ਦਾ ਚੋਣ ਦਫ਼ਤਰ ਬਣਾਇਆ ਹੋਇਆ ਹੈ। ਐਸੇ ਦੇ ਵਿੱਚ ਖੁਦ ਮੁਖਤਿਆਰ ਕਾਲਜ ਕਿਵੇਂ ਬਣੂਗਾ? ਤਾਂ ਦੂਜੀ ਗੱਲ, ਖੁਦ ਮੁਖਤਿਆਰੀ ਦਾ ਰਾਹ ਪ੍ਰਾਈਵੇਟਾਈਜੇਸ਼ਨ ਵੱਲ ਜਾਂਦਾ ਹੈ। ਇਸ ਕਰਕੇ ਅੱਜ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਇਹਦੇ ਵਿਰੋਧ ਦੇ ਵਿੱਚ ਕੇਂਦਰ ਤੇ ਪੰਜਾਬ ਸਰਕਾਰ ਦੀ ਅਰਥੀ ਫੂਕ ਰਹੇ ਹਾਂ।
ਕੀ ਨਾਮ ਆ ਤੁਹਾਡਾ ਤੇ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੈਂ BA second year ਦਾ ਵਿਦਿਆਰਥੀ ਹਾਂ ਤੇ ਜਿਹੜੀ ਆਪਣੀ ਸਰਕਾਰ ਆਪਣੇ ਕਾਲਜ ਨੂੰ ਆਟੋਨੋਮਸ ਦੇ ਨਾਂ ਤੇ ਵਰਤ ਰਹੀ ਆ, ਅੱਠ ਕਾਲਜਾਂ ਦਾ ਨਾਮ ਆਇਆ ਆ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਜੋ ਵੀ ਆਪਣਾ ਅਸੀਂ ਸਰਕਾਰੀ ਕਾਲਜ ਤੋਂ ਪ੍ਰਾਈਵੇਟ ਹੋਣ ਜਾ ਰਹੇ ਨੇਗੇ, ਉਹ ਸਾਡੀ ਪੂਰੀ ਲੜਾਈ ਜਿੱਥੇ ਤੱਕ ਵੀ ਲੱਗੇਗੀ ਅਸੀਂ ਲੜਾਂਗੇ। ਸਰਕਾਰ ਕਾਲਜ ਆਪਾਂ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ।
ਫੀਸਾਂ?
ਅਸੀਂ ਇਹੀ ਕਹਿੰਦੇ ਆ ਜੀ ਸਰਕਾਰ ਨੂੰ, ਜੇ ਤੁਸੀਂ ਸਾਡੀ ਵਿਦਿਆਰਥੀਆਂ ਦੀ ਗੱਲ ਨਹੀਂ ਮੰਨੋਗੇ ਤਾਂ ਤੁਹਾਡਾ ਵੀ ਗਾਹਾਂ ਨੂੰ ਨੁਕਸਾਨ ਹੀ ਹੋਊਗਾ, ਕੋਈ ਤੁਹਾਡੇ 'ਚ ਉਹ ਨਹੀਂ ਹੋਣਾ ਹੈਗਾ ਨਫਾ, ਨੁਕਸਾਨ ਹੀ ਹੋਣਾ ਤੁਹਾਡਾ ਸਰਕਾਰ ਨੂੰ ਸਾਰਾ। ਜਿੰਨੀਆਂ ਫੀਸਾਂ ਵਧਣਗੀਆਂ ਜਵਾਕਾਂ ਦੀਆਂ, ਕਿਸੇ ਨੇ ਘਰਦਿਆਂ ਨੇ ਜਵਾਕ ਪੜ੍ਹਨੋਂ ਹਟਾ ਲੈਣੇ ਹੈਗੇ। ਜਿਹੜੀ ਸਾਡੀ ਹੁਣ 10,000 ਤੋਂ 12,000 ਫੀਸ ਹੈਗੀ, ਇਹ 30 ਤੋਂ 40,000 ਤੱਕ।